fatehgarhsahib ਦੇ ਨਬੀਪੁਰ ਇਲਾਕੇ 'ਚ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ 'ਚ ਜਿੱਥੇ ਫੌਜ ਦੇ 4 ਜਵਾਨ ਜ਼ਖਮੀ ਹੋਏ ਨੇ, ਉੱਥੇ ਹੀ ਪੰਜਾਬ ਪੁਲਿਸ ਦੇ ਇੱਕ ਏਐਸਆਈ ਅਤੇ ਹੋਮਗਾਰਡ ਜਵਾਨ ਦੀ ਮੌਤ ਹੋ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਗੁਰਬੰਸ ਸਿੰਘ ਬੈਂਸ ਨੇ ਦੱਸਿਆ ਹੈ ਕਿ ਅੱਜ ਨਬੀਪੁਰ ਵਿਖੇ ਜਦੋਂ ਫੌਜ ਦੀਆਂ ਗੱਡੀਆਂ ਦਾ ਕਾਫਲਾ ਜਾ ਰਿਹਾ ਸੀ ਤਾਂ ਇੱਕ ਬੱਸ ਨੇ ਫੌਜ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਅਤੇ ਸੜਕ ਹਾਦਸੇ ਦੀ ਜਾਂਚ ਕਰਨ ਲਈ ਨਬੀਪੁਰ ਚੌਂਕੀ ਤੋਂ ਏਐਸਆਈ ਨਾਜਰ ਸਿੰਘ ਅਤੇ ਹੋਮਗਾਰਡ ਜਵਾਨ ਕੁਲਦੀਪ ਸਿੰਘ ਮੌਕੇ ਤੇ ਗਏ ਸੀ ਤਾਂ ਬੱਸ ਅੱਗੇ ਖੜੇ ਹੋ ਕੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਸੀ। ਇਸ ਦੌਰਾਨ ਪਿੱਛੋਂ ਤੇਜ਼ ਰਫ਼ਤਾਰ ਟਰੱਕ ਆਇਆ, ਜਿਸ ਨੂੰ ਰੋਕਣ ਦਾ ਪੁਲਿਸ ਮੁਲਾਜ਼ਮਾਂ ਨੇ ਇਸ਼ਾਰਾ ਵੀ ਕੀਤਾ ਸੀ, ਪਰੰਤੂ ਇਸ ਟਰੱਕ ਡਰਾਈਵਰ ਨੇ ਲਾਪਰਵਾਹੀ ਦੇ ਨਾਲ ਲਿਆ ਕੇ ਟਰੱਕ ਬੱਸ ਵਿੱਚ ਮਾਰਿਆ, ਜਿਸ ਦੇ ਨਾਲ ਬੱਸ ਦੇ ਅੱਗੇ ਖੜੇ ਏਐਸਆਈ ਨਾਜਰ ਸਿੰਘ ਅਤੇ ਹੋਮਗਾਰਡ ਕੁਲਦੀਪ ਸਿੰਘ ਉੱਪਰ ਚੜ੍ਹ ਗਿਆ ਅਤੇ ਦੋਵੇਂ ਜਵਾਨ ਸ਼ਹੀਦ ਹੋ ਗਏ।
ਅੱਜ ਇੱਕ ਬਹੁਤ ਦੁਖਦਾਈ ਤੇ ਅਫਸੋਸਜਨਕ ਘਟਨਾ ਹੋਈ ਹੈ, ਜਿਸ 'ਚ ਸਾਡੇ ਅੱਜ ਦੋ ਪੰਜਾਬ ਪੁਲਿਸ ਦੇ ਜਵਾਨ ਆਪਣੀ ਡਿਊਟੀ ਨਿਭਾਉਂਦੇ ਹੋਏ ਇੱਥੇ ਔਨ ਰੋਡ ਸ਼ਹੀਦ ਹੋਏ ਨੇ ਐਕਸੀਡੈਂਟ ਦੇ ਵਿੱਚ। ਇੰਸੀਡੈਂਟ ਇਸ ਤਰ੍ਹਾਂ ਸੀ ਵੀ ਅੱਜ ਸਵੇਰੇ ਕਰੀਬ 3:30 4 ਵਜੇ ਆਰਮੀ ਦੀ ਕਨਵਈ ਆ ਰਹੀ ਸੀ। ਉਸ ਆਰਮੀ ਦੀ ਕਨਵਈ ਨੂੰ ਇੱਕ ਬੱਸ ਨੇ ਹਿੱਟ ਕਰਤਾ।
ਕਿਹੜੀ ਜਗ੍ਹਾ?
ਨਬੀਪੁਰ ਜਿਹੜਾ ਹੈਗਾ ਸਰਹੰਦ ਪੁਲਿਸ ਸਟੇਸ਼ਨ ਦੇ ਨੇੜੇ ਇੱਕ ਨਬੀਪੁਰ ਚੌਂਕੀ ਹੈ, ਉਹਦੇ ਉੱਪਰ ਨੈਸ਼ਨਲ ਹਾਈਵੇ ਦੇ ਉੱਪਰ। ਉਹਦੀ ਤਫਤੀਸ਼ ਜਦੋਂ ਆਰਮੀ ਨੇ ਸੂਚਿਤ ਕੀਤਾ ਐਕਸੀਡੈਂਟ ਦੇ ਮੁਤਲਕ, ਤਾਂ ਸਾਡੀ ਇੱਕ ਪੁਲਿਸ ਟੀਮ ਇੱਥੋਂ ਸਾਡੇ ਚੌਂਕੀ ਇੰਚਾਰਜ ਤੇ ਨਾਲ ਉਹਨਾਂ ਦੀ ਟੀਮ ਮੌਕੇ ਤੇ ਗਈ। ਮੌਕੇ ਤੇ ਜਾ ਕੇ ਜਿਹੜੇ ਏਐਸਆਈ ਸਾਡੇ ਸ਼ਹੀਦ ਹੋਏ ਨੇ ਨਾਜਰ ਸਿੰਘ, ਉਹਨਾਂ ਨੇ ਮੌਕੇ ਨੂੰ ਪ੍ਰੀਜ਼ਰਵ ਕਰਦੇ ਹੋਏ ਕੋਨਸ ਵਗੈਰਾ ਲਵਾ ਲਈਆਂ ਸੀ ਬੱਸ ਦੇ ਪਿੱਛੇ। ਕੋਨਸ ਲਗਵਾ ਕੇ ਟ੍ਰੈਫਿਕ ਡਿਵਰਟ ਕਰਨ ਵਾਸਤੇ ਸਿਕੰਦਰ ਸਿੰਘ ਸਾਡਾ ਸੀਨੀਅਰ ਕਾਂਸਟੇਬਲ, ਉਹਦੀ ਡਿਊਟੀ ਲਾਈ ਸੀ, ਉਹ ਟ੍ਰੈਫਿਕ ਨੂੰ ਸਲੋ ਕਰਕੇ ਡਿਵਰਟ ਕਰਾਵੇ ਤੇ ਉਹ ਇਸ ਦੀ ਕਾਰਵਾਈ ਕਰ ਰਹੇ ਸੀ। ਜਿਹੜੀ ਬੱਸ ਦਾ ਤੇ ਆਰਮੀ ਦੇ ਵਹੀਕਲ ਦਾ ਐਕਸੀਡੈਂਟ ਹੋਇਆ ਸੀ, ਉਹਦੇ ਮੁਤਲਕ ਕਾਰਵਾਈ ਕਰ ਰਹੇ ਸੀ। ਇਸੇ ਸਮੇਂ ਦੌਰਾਨ ਇੱਕ ਸਰਹੰਦ ਇੱਧਰੋਂ ਰਾਜਪੁਰਾ ਸਾਈਡ ਤੋਂ ਬੜੀ ਤੇਜ਼ ਰਫ਼ਤਾਰੀ ਨਾਲ ਟਰੱਕ ਆਇਆ। ਉਸ ਟਰੱਕ ਨੂੰ ਸਾਡੇ ਸੀਨੀਅਰ ਕਾਂਸਟੇਬਲ ਨੇ ਰੁਕਣ ਦਾ ਇਸ਼ਾਰਾ ਵੀ ਕੀਤਾ, ਕੋਨਸ ਵੀ ਦਿਖਾਈਆਂ, ਉਹਨੂੰ ਇੰਡੀਕੇਟ ਵੀ ਕੀਤਾ ਸਲੋ ਕਰੇ, ਪਰ ਸਲੋ ਕਰਨ ਦੀ ਬਜਾਏ ਉਹਨੇ ਪੂਰੀ ਸਪੀਡ ਤੇ ਲਿਆ ਕੇ ਟਰੱਕ ਨੂੰ ਉਸ ਬੱਸ ਦੇ ਪਿੱਛੋਂ ਮਾਰਿਆ।
ਜਦੋਂ ਬੱਸ ਦੇ ਪਿੱਛੋਂ ਟਰੱਕ ਲੱਗਿਆ ਤਾਂ ਜਿਹੜੇ ਬੱਸ ਦੇ ਅੱਗੇ ਸਾਡੇ ਦੋ ਜਵਾਨ ਕਾਰਵਾਈ ਕਰ ਰਹੇ ਸੀ, ਆਪਣੀ ਡਿਊਟੀ ਨਿਭਾ ਰਹੇ ਸੀ, ਉਹ ਬੱਸ ਦੇ ਨੀਚੇ ਆਉਣ ਕਰਕੇ ਸ਼ਹੀਦ ਹੋਏ ਨੇ।
ਕੀ ਕੀ ਨਾਮ ਨੇ, ਕਿੱਥੇ ਦੇ ਰਹਿਣ?
ਏਐਸਆਈ ਨਾਜਰ ਸਿੰਘ ਤੇ ਸਾਡੇ ਪੰਜਾਬ ਹੋਮ ਗਾਰਡ ਦੇ ਕੁਲਦੀਪ ਸਿੰਘ ਨੇ। ਇਹ ਲੋਕਲ ਡਿਸਟ੍ਰਿਕਟ fatehgarhsahib ਦੇ ਰਹਿਣ ਵਾਲੇ ਆ। ਔਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਇਹ ਪੰਜਾਬ ਪੁਲਿਸ ਵਾਸਤੇ ਬਹੁਤ ਹੀ ਅਫਸੋਸਜਨਕ ਤੇ ਦੁੱਖ ਵਾਲੀ ਘਟਨਾ ਹੈ ਤੇ ਸਾਡੀ ਪੂਰੀ ਪੰਜਾਬ ਪੁਲਿਸ ਉਹਨਾਂ ਦੇ ਨਾਲ ਡਟ ਕੇ ਖੜ੍ਹੀ ਹੈ। ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ ਤੇ ਉਹਨਾਂ ਦੇ ਪਰਿਵਾਰਾਂ ਦਾ ਅਸੀਂ ਪੂਰੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਉਹਨਾਂ ਦਾ ਟੇਕ ਕੇਅਰ ਕਰਾਂਗੇ।
ਕੌਣ ਕੌਣ ਜ਼ਖਮੀ ਹੋਏ ਨੇ ਇਹਦੇ ਵਿੱਚ?
ਇਹਦੇ 'ਚ ਜਿਹੜਾ ਪਹਿਲਾ ਐਕਸੀਡੈਂਟ ਤੁਹਾਨੂੰ ਮੈਂ ਦੱਸਿਆ ਵੀ ਦੋ ਐਕਸੀਡੈਂਟ ਹੋਏ ਨੇ, ਜਿਹੜਾ ਪਹਿਲਾ ਐਕਸੀਡੈਂਟ ਹੋਇਆ ਜਿਹਦੇ 'ਚ ਬੱਸ ਨੇ ਹਿੱਟ ਕੀਤਾ ਸੀ ਆਰਮੀ ਵਹੀਕਲ ਨੂੰ, ਉਹਦੇ 'ਚ ਸਾਡੇ ਆਰਮੀ ਦੇ ਵੀ ਚਾਰ ਜਵਾਨ ਇੰਜਰਡ ਹੋਏ ਨੇ। ਉਹਨਾਂ 'ਚੋਂ ਕਾਂਸਟੇਬਲ ਚੌਹਾਨ ਵਿਸ਼ਾਲ, ਕਾਂਸਟੇਬਲ ਵਿਜੇ, ਕਾਂਸਟੇਬਲ ਸ਼ਿਖਲਾ ਰਾਮ ਤੇ ਕਾਂਸਟੇਬਲ ਸਿਧਾਂਸ਼ੂ, ਉਹ ਇੰਜਰਡ ਹੋਏ ਨੇ। ਸਾਨੂੰ ਉਹਨਾਂ ਦਾ ਵੀ ਬਹੁਤ ਅਫਸੋਸ ਹੈ। ਸਾਡੀ ਹਿੰਦੁਸਤਾਨ ਆਰਮੀ ਦੇ ਜਵਾਨ ਆਪਣੀ ਡਿਊਟੀ ਨਿਭਾਉਂਦੇ ਹੋਏ ਇੱਕ ਰੋਡ ਦੇ ਉੱਪਰ ਇੰਜਰਡ ਹੋਏ ਨੇ। ਅਸੀਂ ਉਹਨਾਂ ਦੀ ਵੀ ਟੇਕ ਕੇਅਰ ਕਰ ਰਹੇ ਹਾਂ। ਆਰਮੀ ਤੋਂ ਕਰਨਲ ਸਾਹਿਬ ਤੇ ਉਹਨਾਂ ਦੇ ਹੋਰ ਸੀਨੀਅਰ ਆਫੀਸਰ ਇੱਥੇ ਆਏ ਹੋਏ ਨੇ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਬੱਸ ਦਾ ਚਾਲਕ ਵੀ ਕੋਈ ਜ਼ਖਮੀ ਹੋਇਆ ਹੈ?
ਜਿਹੜੀ ਬੱਸ ਹਿੱਟ ਹੋਈ ਸੀ, ਬੱਸ ਨੂੰ ਚਲਾ ਰਿਹਾ ਸੀ ਜਿਹੜਾ ਬੱਸ ਡਰਾਈਵਰ ਰਣਜੀਤ ਸਿੰਘ, ਉਹ ਵੀ ਇੰਜਰਡ ਹੋਇਆ ਕਿਉਂਕਿ ਉਹ ਬੱਸ ਦੇ ਵਿੱਚ ਬੈਠਾ ਸੀ, ਜਦੋਂ ਪਿੱਛੇ ਟਰੱਕ ਵੱਜਿਆ ਉਹ ਵੀ ਇੰਜਰਡ ਹੋਇਆ। ਉਹ ਸਿਵਲ ਹਸਪੀਟਲ ਦਾਖਲ ਹੈ। ਜਿਹੜਾ ਟਰੱਕ ਚਲਾ ਰਿਹਾ ਸੀ ਉਹ ਬੰਦਾ ਅਸੀਂ ਆਇਡੈਂਟੀਫਾਈ ਕਰ ਲਿਆ। ਇਹ ਸਾਜਿਦ ਸਨ of Zahid ਹੈ, ਬੁਲੰਦਸ਼ਹਿਰ ਤੋਂ। ਅਸੀਂ ਇਹਨੂੰ ਆਇਡੈਂਟੀਫਾਈ ਕਰ ਲਿਆ ਤੇ ਉਹ ਮੌਕਾ ਤੋਂ ਫਰਾਰ ਹੋਇਆ ਹੈ ਤੇ ਸਾਡੀਆਂ ਪੁਲਿਸ ਟੀਮਸ ਉਹਨੂੰ ਫੜਨ ਗਈਆਂ ਤੇ ਅਸੀਂ ਹਰ ਹੀਲੇ ਵਸੀਲੇ ਉਹਨੂੰ ਰਾਉਂਡ ਅਪ ਕਰਾਂਗੇ ਤੇ ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ।
ਇਹ ਕਿੱਥੇ ਦਾ ਰਹਿਣ ਵਾਲਾ ਸੀ ਸਾਜਿਦ?
ਇਹ ਬੁਲੰਦਸ਼ਹਿਰ, ਯੂਪੀ ਦਾ।
ਓਕੇ, ਤੇ ਇਹਦੇ ਵਿੱਚ
ਅਸੀਂ ਇਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਅਸੀਂ ਇਹਦੇ 'ਚ ਅੰਡਰ ਸੈਕਸ਼ਨ 304 ਪਰਚਾ ਦਰਜ ਕਰ ਰਹੇ ਹਾਂ। 304 ਧਾਰਾ, 279, 337, 427 ਆਈਪੀਸੀ 'ਚ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਕਿਉਂਕਿ ਇਹ ਨਾਰਮਲ ਐਕਸੀਡੈਂਟ ਨਹੀਂ ਹੈ। ਸਾਡਾ ਜਵਾਨ ਇੰਡੀਕੇਟ ਕਰ ਰਿਹਾ ਹੈ, ਉਹਨੇ ਪ੍ਰੋਪਰ ਜਾਬਤੇ ਅਨੁਸਾਰ ਉੱਥੇ ਟ੍ਰੈਫਿਕ ਕੋਨਸ ਲਾਏ ਹੋਏ ਨੇ। ਟਰੱਕ ਡਰਾਈਵਰ ਨੇ ਦੇਖ ਵੀ ਲਿਆ ਐਕਸੀਡੈਂਟ ਹੋਇਆ ਹੈ, ਉਹਨੇ ਦੇਖਦੇ ਹੋਏ ਜਾਣਬੁੱਝ ਕੇ ਬੱਸ ਦੇ ਵਿੱਚ ਮਾਰ ਕੇ ਸਾਡੇ ਜਵਾਨ ਸ਼ਹੀਦ ਕੀਤੇ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਹੁਣ?
ਮਾਮਲਾ ਸਾਜਦ ਅਲੀ ਦੇ ਖਿਲਾਫ, ਇਸ ਦੋ ਅਕਿਊਜ਼ ਨੇ। ਇੱਕ ਤਾਂ ਪਹਿਲਾ ਅਕਿਊਜ਼ ਦਾ ਜਿਹਨੇ ਬੱਸ ਸਾਡੇ ਆਰਮੀ ਜਵਾਨਾਂ ਦੀ ਗੱਡੀ ਦੇ ਵਿੱਚ ਹਿੱਟ ਕੀਤੀ ਹੈ, ਉਹ ਤੇ ਐਕਸੀਡੈਂਟ ਦੀਆਂ ਸੈਕਸ਼ਨਸ ਲਾਈਆਂ ਨੇ ਤੇ ਜਿਹੜਾ ਸਾਜਦ ਹੈ, ਸਾਜਦ ਨੇ ਟਰੱਕ ਪਿੱਛੋਂ ਮਾਰ ਕੇ ਬੱਸ ਦੇ ਵਿੱਚ ਮਾਰ ਕੇ ਸਾਡੇ ਜਵਾਨ ਸ਼ਹੀਦ ਕੀਤੇ ਨੇ, ਉਹਦੇ ਖਿਲਾਫ 304 ਆਈਪੀਸੀ 'ਚ ਕੇਸ ਰਜਿਸਟਰ ਕੀਤਾ।
Tej Channel ਦੇ ਲਈ fatehgarhsahib ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।